ਰਾਮ ਜੈ ਰਾਮ ਜੈ।
ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਜੈ ਰਾਮ।
ਰਾਮ ਜੈ
ਜੈ ਰਾਮ ਜੈ ਜੈ ਰਾਮ ਸ਼੍ਰੀ ਰਾਮ। हाथों से हरिजन की सेवा कमाऊं, पैरों से चल कर सत्संग में, वाणी से हरदम यही गीत गाऊं। हे नाथ नारायण वासुदेवा, श्री कृष्ण गोविंद हरे मुरारे। हे नाथ नारायण वासुदेवा, श्री कृष्ण गोविंद हरे मुरारे। हे नाथ नारायण वासुदेव। कभी राम बन के, कभी श्याम बन के चले आना प्रभु जी चले आना। कभी राम बन के, कभी श्याम बन के चले आना प्रभु जी चले आना। चले आना प्रभु जी चले। कभी राम रूप में आना, कभी राम रूप में आना। सीता साथ लेके, धनुष हाथ लेके चले आना प्रभु जी चले आना। सीता साथ लेके, धनुष हाथ लेके चले आना प्रभु जी चले आना। कभी राम बन के, कभी श्याम बन के चले आना प्रभु जी चले आना। चले आना प्रभु जी चले आना। चले आना प्रभु जी चले आना। बोलिए श्री शंकर।
ਚਲੋ ਕਰੋ ਜੀ।
ਜੈ ਸ਼੍ਰੀ ਰਾਮ।
ਸਹੀ ਗੱਲ ਹੈ ਨਾ।
ਮੇਰੇ ਹੱਥ ਪਿੱਛੇ ਰੱਖ।
आए बाहर आए, तो फिर से इनका स्वागत करते हुए कहेंगे जय को और परिवार को एक माला में पिरो कर रखती है, ये कभी लड़ी टूटने नहीं देती।
ਏਕ ਦੰਤ ਦਇਆਵੰਤ ਚਾਰ ਭੁਜਾ ਧਾਰ, ਮਸਤਕ ਸੰਦੂਰ ਸੋਹੇ।
ਪਹਿਲਾਂ ਸਾਡੇ ਕੋਲ ਐਮਐਲਏ ਕੋਲ ਹੁੰਦਾ ਕੁਝ ਨਹੀਂ ਸੀ, ਅਸੀਂ ਜਾਂਦੇ ਸੀ, ਚਾਹ ਪੀ ਕੇ ਮੁੜੇ ਆਉਂਦੇ ਸੀ। ਫੰਡ ਜਿਹੜੇ ਸੈਂਟਰਲ ਸਕੀਮਾਂ ਦੇ ਤਹਿਤ ਆਉਂਦੇ ਸੀਗੇ। ਸੋ ਪਹਿਲੀ ਵਾਰ ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਹਰੇਕ ਵਿਧਾਨ ਸਭਾ ਹਲਕੇ ਨੂੰ ਪੰਜ ਪੰਜ ਕਰੋੜ ਰੁਪਈਆ ਦਿੱਤਾ। ਤੇ ਹੁਣ ਮੇਰਾ ਸਾਡਾ ਆਪਣਾ ਕੋਟਾ ਹੋ ਗਿਆ, ਹੁਣ ਸਾਨੂੰ ਕਿਸੇ ਕੋਲ ਮੰਗਣ ਜਾਣ ਦੀ ਲੋੜ ਨਹੀਂ ਹੈਗੀ। ਹੁਣ ਤੁਹਾਡੀ ਧੀ ਇੰਨੇ ਜੋਗੀ ਹੋ ਗਈ ਹੈ ਕਿ ਤੁਹਾਡੀ ਕੋਈ ਵੀ ਮੰਗ ਹੈ ਉਹ।
ਤੇ ਗੋਗੀਆ ਜੀ ਨੂੰ ਬੇਨਤੀ ਕਰੂੰਗਾ, ਇਸ ਪਰਿਵਾਰ ਨੂੰ ਸਨਮਾਨਿਤ ਕਰਨਗੇ ਮੋਂਗੀਆ।
ਪਰਿਵਾਰ ਸਮੇਤ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ।
हाथों से हरिजन की सेवा कमाऊं, पैरों से चल कर सत्संग में, वाणी से हरदम यही गीत गाऊं। हे नाथ नारायण वासुदेवा, श्री कृष्ण गोविंद हरे मुरारे। हे नाथ नारायण वासुदेवा, श्री कृष्ण गोविंद हरे मुरारे। हे नाथ नारायण वासुदेव। कभी राम बन के कभी श्याम बन के चले आना प्रभु जी चले आना। कभी राम बन के कभी श्याम बन के चले आना प्रभु जी चले आना। चले आना प्रभु जी चले। कभी राम रूप में आना, कभी राम रूप में आना। सीता साथ लेके धनुष हाथ लेके चले आना प्रभु जी चले आना। सीता साथ लेके धनुष हाथ लेके चले आना प्रभु जी चले आना। कभी राम बन के कभी श्याम बन के चले आना प्रभु।
ਧਰਮਪਾਲ ਅਹੂਜਾ ਜੀ ਨੂੰ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇੱਕ ਲੱਖ ਇੱਕੀ।
ਵੇਖੋ, ਟਿੱਕਾ ਲਾ ਦਿੰਦੇ ਆ ਕੇ ਜੈ ਸ਼੍ਰੀ ਰਾਮ। ਮੈਂ ਕਿ ਜੈ ਸ਼੍ਰੀ ਰਾਮ ਨਾ ਆਖੋ, ਜੈ ਬੋਲਪੁਰੀ, ਜੀਵੇ ਬੋਲਪੁਰੀ ਆਖੋ। ਚਲੋ ਹੁਣ ਜ਼ੋਰਦਾਰ ਨੂੰ ਐਮਐਲਏ ਸਾਹਿਬ ਵੀ ਆ ਗਏ, ਇਹਨਾਂ ਕੋਈ ਪਤਾ ਲੱਗੇ ਵੀ ਇਹਨਾਂ ਦਾ ਸਮਾਜ ਕਿਵੇਂ ਹੈ। ਠੀਕ ਹੈ ਗੱਲ ਕਹਿਣਾ ਐਮਐਲਏ ਸਾਹਿਬ।
ਹਜੇ ਠੰਡਾ ਨਾ ਕਰੋ। ਜੈ ਸ਼੍ਰੀ ਰਾਮ। ਬਹੁਤ ਹੀ ਸਤਿਕਾਰਯੋਗ। ਨਾਲ ਦੀ ਨਾਲ ਮੈਨੂੰ ਇੱਕ ਹੁਕਮ ਵੀ ਕੀਤਾ ਵੀ ਵੀਰ, ਇੱਕ ਟ੍ਰੇਨ ਸਾਨੂੰ ਹੋਰ ਦਿਓ। ਸੋ ਐਸੇ ਲੀਡਰ ਜੋ ਸਮਾਜ ਦੇ ਪ੍ਰਤੀ ਹਮੇਸ਼ਾ ਤਤਪਰ ਰਹਿੰਦੇ ਨੇ, ਅੱਜ ਸਮਾਜ ਵੀ ਉਹਨਾਂ ਦਾ ਆਦਰ ਕਰਦਾ। ਐਸੇ ਤੁਹਾਡੇ ਜਗਦੀਸ਼ ਜੱਗਾ ਜੀ ਨੇ, ਜੋ ਰਾਜਪੁਰੇ ਤੋਂ ਬੀਜੇਪੀ ਦੀ ਇਲੈਕਸ਼ਨ ਲੜਦੇ ਨੇ।
ਸੋ ਸਾਡੇ ਦੇ ਨਾਲ ਸਮਾਜ ਦੇ ਸਾਡੇ ਹੋਰ ਵੀ ਬਹੁਤ ਅਹੁਦੇਦਾਰ ਸਾਹਿਬਾਨ ਆਏ ਨੇ, ਲక్ష్ਮਣ ਸਚਦੇਵਾ ਜੀ, ਰਜਿੰਦਰ ਸਚਦੇਵਾ ਜੀ, ਸ਼ੰਕਰ ਸਚਦੇਵਾ ਜੀ, ਰਜਿੰਦਰ ਅਹੂਜਾ ਜੀ, ਜੋ ਮੇਰੇ ਗੁਆਂਢੀ ਨੇ ਬਲਿਆਰ ਰੋਡ ਤੇ। ਅੱਜ ਮੈਂ ਇਸ ਲੱਗੇ ਹੋਏ ਨੇ ਭਵਾਨੀਗੜ੍ਹ ਵੀਰੋ, ਜਾਂ ਇਮਾਰਤ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੋਈ ਹੈ। ਇਹਦੇ ਵਿੱਚ ਕਿਸੇ ਵੀ ਪ੍ਰੇਜ਼ ਕਰਾਂ ਬਹਾਵਲਪੁਰ ਸਮਾਜ ਦੀ, ਕਿਉਂਕਿ ਮੇਰਾ ਵੀ ਬਹੁਤ ਵਾਹ ਰਿਹਾ, ਸਥਾਨ ਬਣਾ ਦਿੰਦੇ ਨੇ। ਇਹ ਇੱਕ ਬਹੁਤ ਖੂਬਸੂਰਤ ਗੱਲ ਹੈ ਇਸ ਸਮਾਜ ਦੀ। ਔਰ ਜਿੱਥੇ
ਦੇ ਵਿੱਚ ਬੜੀ ਵਧੀਆ ਰੈਪੂਟੇਸ਼ਨ ਵੀ ਬਹਾਵਲਪੁਰ ਸਮਾਜ ਦੇ ਬੰਦੇ ਬੜੇ ਇਮਾਨਦਾਰ।
ਅਗਰ ਗੱਲ ਕਰੀਏ, ਅੱਜ ਬਹਾਵਲਪੁਰੀ ਸਮਾਜ ਨੇ ਇੱਕ ਬਹੁਤ ਵਧੀਆ ਸੁੰਦਰ ਹਾਲ ਬਣਾਇਆ ਗਿਆ, ਕੀ ਕਹੋਗੇ ਇਸ ਨੂੰ?
ਦੇਖੋ ਜੀ, ਅੱਜ ਭਵਾਨੀਗੜ੍ਹ ਦੇ ਵਿੱਚ ਇੱਕ ਬਹੁਤ ਵੱਡੀ ਸੁਆਗ ਸੁਗਾਤ ਹੈ ਜਿਹੜੀ ਉਹ ਬਹਾਵਲਪੁਰੀਆ ਸਮਾਜ ਨੇ ਆਪਣੇ ਸ਼ਹਿਰ ਨੂੰ, ਇਲਾਕੇ ਨੂੰ ਦਿੱਤੀ ਹੈ। ਇਹ ਇਕੱਲਾ ਹਾਲ ਨਹੀਂ, ਪੂਰਾ ਭਵਨ ਬਣਾਇਆ ਇਹਨਾਂ ਨੇ ਪੈਂਤੀ ਸੌ ਗਜ ਦੇ ਵਿੱਚ। ਮੇਰਾ ਖਿਆਲ ਹੈ ਵੀ ਹੁਣ ਤੱਕ ਇਲਾਕੇ ਦੇ ਵਿੱਚ ਜਿੰਨੀਆਂ ਕਿ ਸੋਸ਼ਲ ਸੰਸਥਾਵਾਂ ਨੇ, ਉਹਨਾਂ ਨੇ ਕੋਈ ਜਿੰਨੇ ਵੀ ਭਵਨ ਬਣਾਏ ਨੇ, ਉਹ ਤੋਂ ਸਭ ਤੋਂ ਵੱਡਾ ਭਵਨ ਹੈ। ਔਰ ਦੂਸਰੀ ਗੱਲ ਇਹ ਹੈ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਰਕੀਟੈਕਟ ਸਾਹਿਬ ਨੇ ਜਿਸ ਤਰੀਕੇ ਨਾਲ ਇਹਨੂੰ ਡਿਜ਼ਾਈਨ ਕੀਤਾ ਜਾਂ ਬਣਾਇਆ, ਇਹਨਾਂ ਚੀਜ਼ਾਂ ਦਾ ਫਾਇਦਾ ਕੀ ਹੈ? ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇਸ ਸਮਾਜ ਨੇ ਇਕੱਠੇ ਹੋ ਕੇ ਇੱਕ ਇੱਕ ਪੈਸਾ ਆਪਦਾ ਇਕੱਠਾ ਕਰਕੇ ਇਸ 'ਤੇ ਲਾਇਆ ਔਰ ਮੇਰਾ ਖਿਆਲ ਹੈ ਵੀ ਕਰੋੜਾਂ ਰੁਪਈਆ ਲੱਗਿਆ। ਸਰਕਾਰ ਨੇ ਜਾਂ ਮੌਕੇ ਦੀ ਸਰਕਾਰ ਨੇ ਕੋਈ ਕਿਸੇ ਵਿਧਾਇਕ, ਐਮ ਐਲ ਏ ਕੋਈ ਪੈਸਾ ਨਹੀਂ ਦਿੱਤਾ ਇਹਨੂੰ। ਇਹ ਸਿਰਫ ਇਹਨਾਂ ਲੋਕਾਂ ਦਾ ਆਪਦਾ ਸਹਿਯੋਗ ਔਰ ਆਪਣੇ ਸਹਿਯੋਗ ਦੇ ਨਾਲ ਇਸ ਦਾ ਭਵਨ ਦਾ ਨਿਰਮਾਣ ਕੀਤਾ। ਮੈਨੂੰ ਅੱਜ ਇਹਨਾਂ ਨੇ ਬੁਲਾਇਆ ਸੀ, ਮੈਨੂੰ ਵੀ ਹੁਕਮ ਹੋਇਆ ਸੀ, ਚਲੋ ਜੋ ਤਿਲ ਫੁੱਲ ਮੈਂ ਦੇ ਸਕਦਾ ਸੀ, ਮੈਂ ਵੀ ਆਪਦੀ ਭੇਟਾ ਦਿੱਤੀ ਹੈ। ਪਰ ਮੈਂ ਜਿਹੜਾ ਨਾਲ ਇਹ ਕਹਿਣਾ ਚਾਹੁੰਦਾ ਵੀ ਇਸ ਸਮਾਜ ਦੇ ਵਿੱਚ ਨਾ ਇੱਕ ਜਿਹੜਾ ਬਹਾਵਲਪੁਰੀ ਸਮਾਜ ਹੈ, ਚਾਹੇ ਕਿਸੇ ਵੀ ਇਲਾਕੇ 'ਚ ਰਹਿੰਦਾ, ਇਹਨਾਂ ਦੇ ਵਿੱਚ ਆਪਸੀ ਇਕੱਠ ਬਹੁਤ ਹੈ ਔਰ ਜਿਸ ਗੱਲ ਦੇ ਲਈ ਇਹ ਤਹੱਈਆ ਕਰ ਲੈਣ, ਉਹਨੂੰ ਇਹ ਪੂਰਾ ਵੀ ਕਰਦੇ ਨੇ ਔਰ ਜਿਸ ਵਿਅਕਤੀ ਦੇ ਨਾਲ ਜੁੜ ਜਾਣ, ਉਹਦੇ ਨਾਲ ਵੀ ਇਹ ਪੂਰਾ ਜੁੜ ਕੇ ਚੱਲਦੇ ਨੇ। ਬਹੁਤ ਹੀ ਸ਼ਰੀਫ ਔਰ ਬਹੁਤ ਹੀ ਇਮਾਨਦਾਰ ਲੋਕ ਨੇ ਇਹ।
ਤਾਂ ਲੱਗਦਾ ਹੈ ਅਜਿਹੇ ਇੱਕ ਅਸੀਂ ਕਹਿ ਸਕਦੇ ਹਾਂ ਜਗ੍ਹਾ ਦੀ ਸ਼ਹਿਰ ਵਾਸੀਆਂ ਨੂੰ ਵੀ ਬਹੁਤ ਜ਼ਰੂਰਤ ਸੀ, ਕਿਉਂਕਿ ਬਹੁਤ ਜਗ੍ਹਾ ਨੇ ਆਪਣੇ ਸ਼ਹਿਰ 'ਚ ਮਹਿੰਗੀਆਂ ਵੀ ਨੇ, ਤਾਂ ਜਿਹੜਾ ਇਸ ਜਗ੍ਹਾ ਦਾ ਬਹੁਤ ਲਾਭ ਮਿਲਦਾ।
ਨਹੀਂ ਦੇਖੋ, ਜਗ੍ਹਾ ਦੀ ਹਰੇਕ ਦੀ ਇੰਪੋਰਟੈਂਸ ਆਪਣੀ ਆਪਣੀ ਹੁੰਦੀ ਹੈ। ਇਹ ਨਹੀਂ ਹੁੰਦਾ ਵੀ ਕੋਈ ਜਗ੍ਹਾ ਮਾੜੀ ਹੈ ਜਾਂ ਚੰਗੀ ਹੈ, ਲੇਕਿਨ ਇਹਦੇ ਉੱਤੇ ਜੇ ਆਪਾਂ ਕਹੀਏ ਵੀ ਇੱਕ ਵੱਡਾ ਇਕੱਠ, ਪਾਰਕਿੰਗ ਦੀ ਬਹੁਤ ਵੱਡੀ ਸੁਵਿਧਾ ਇਹਦੇ 'ਚ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਬਣਾਇਆ। ਮੰਨ ਲਓ ਹੁਣ ਕੋਈ ਬੰਦਾ ਮੈਰਿਜ ਪੈਲੇ ਮੈਰਿਜ ਨਹੀਂ ਕਰ ਸਕਦਾ ਪੈਲਸ ਦੇ ਵਿੱਚ ਜਾ ਕੇ। ਸਮਾਜ ਦੇ ਵਿੱਚ ਸਾਰੇ ਲੋਕ ਇੱਕੋ ਤਰ੍ਹਾਂ ਤਾਂ ਹੁੰਦੇ ਨਹੀਂ ਵੀ ਜਿਹੜਾ ਹਜ਼ਾਰਾਂ ਲੱਖਾਂ ਕਰੋੜਾਂ ਰੁਪਈਆ ਆਪਾਂ ਪੈਲਸਾਂ 'ਤੇ ਖਰਚ ਕੇ ਵਿਆਹ ਕਰ ਸਕਦੇ ਹਾਂ। ਅੱਜ ਮੈਂ ਇਸ ਭਵਨ ਨੂੰ ਸਾਰਿਆਂ ਨੂੰ ਜਦੋਂ ਦੇਖਿਆ ਤਾਂ ਮੈਨੂੰ ਇਹ ਲੱਗਦਾ ਵੀ ਬਹੁਤ ਲੋਕ ਇੱਥੇ ਬਹੁਤ ਛੋਟਾ, ਜਿਵੇਂ ਮਤਲਬ ਤਿੰਨ ਸੌ ਚਾਰ ਸੌ ਬੰਦੇ ਦਾ ਪ੍ਰੋਗਰਾਮ ਵੀ ਬੜਾ ਅੱਛੇ ਤਰੀਕੇ ਦੇ ਨਾਲ ਉਰੇ ਨਿਭਾ ਸਕਦੇ ਨੇ ਔਰ ਬਹੁਤ ਸੋਹਣਾ ਇਹਨਾਂ ਨੇ ਬਣਾਇਆ ਔਰ ਪਾਰਕਿੰਗ ਦੀ ਜਗ੍ਹਾ ਵੀ ਬਹੁਤ ਵੱਡੀ ਹੈ। ਦੂਸਰੀ ਗੱਲ ਕੀ ਹੈ, ਇਹ ਹਾਈਵੇ ਤੋਂ ਬੜਾ ਅਪਰੋਚੇਬਲ ਹੈ, ਇਹਦੀ ਅਪਰੋਚ ਹੈ ਜਿਹੜੀ ਉਹ ਬਹੁਤ ਵਧੀਆ। ਤੋ ਇਸ ਕਰਕੇ ਇਹ ਭਵਨ ਆਉਣ ਵਾਲੇ ਦਿਨਾਂ ਦੇ ਵਿੱਚ ਇਲਾਕੇ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਸਹੂਲਤ ਬਣ ਜਾਣਾ ਹੈ।
ਸ਼ਹਿਰ ਤੋਂ ਬਿਲਕੁਲ ਨਜ਼ਦੀਕ ਹੈ ਜੀ।
ਬਿਲਕੁਲ ਨਾਲ, ਜਿੱਥੇ ਹੋਣਾ ਚਾਹੀਦਾ ਸੀ ਉੱਥੇ ਹੀ ਹੈ। ਜੇ ਜਮਾਂ ਸ਼ਹਿਰ ਦੇ ਇੰਟੀਰੀਅਰ 'ਚ ਹੋਵੇ, ਉੱਥੇ ਵੀ ਟ੍ਰੈਫਿਕ ਪ੍ਰੋਬਲਮ ਆ ਜਾਂਦੀ ਹੈ, ਲੇਕਿਨ ਇਹਨਾਂ ਨੇ ਹਾਈਵੇ ਦੇ ਉੱਪਰ ਲਿਆ। ਇਸ ਕਰਕੇ ਮੈਨੂੰ ਲੱਗਦਾ ਵੀ ਇਹਦੀ ਬਹੁਤ ਉਪਯੋਗਤਾ ਰਹਿਣ ਵਾਲੀ ਆਉਣ ਵਾਲੇ ਦਿਨਾਂ ਦੇ ਵਿੱਚ।
ਅ, ਮੇਰੇ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਰੁਪਾਲੀ ਕਾਲਰਾ, ਜੋ ਕਿ ਮੈਂ ਭਵਾਨੀਗੜ੍ਹ ਦੀ ਰਹਿਣ ਵਾਲੀ ਹਾਂ, ਅਤੇ ਅੱਜ ਜਿਹੜਾ ਹੈ ਸਾਡਾ ਇੱਥੇ ਬਹਾਵਲਪੁਰ ਭਵਨ ਦਾ ਉਦਘਾਟਨ ਜਿਹੜਾ ਹੈ ਕੀਤਾ ਗਿਆ ਹੈ, ਅਤੇ ਸਾਕੂ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਮਾਣ ਹੈ, ਕਿਉਂਕਿ ਸਾਡੇ ਸ਼ਹਿਰ ਦਾ ਜਿਹੜਾ ਬਹਾਵਲਪੁਰ ਭਵਨ ਹੈ, ਬਹੁਤ ਸਾਲਾਂ ਤੋਂ ਸਾਡਾ ਸੁਪਨਾ ਹੈ ਕਿ ਇਹ ਬਣ ਕੇ ਤਿਆਰ ਥੀਵੇ, ਕਿਉਂਕਿ ਜਿਵੇਂ ਅਸੀਂ ਦੇਖਦੇ ਹਾਂ ਕਿ ਖੁਸ਼ੀ ਜਾਂ ਗਮੀ ਦੇ ਮੌਕੇ 'ਤੇ ਸਾਕੂ ਹੋਰ ਪੈਲਸ ਜਾਂ ਸਥਾਨ ਜਿਹੜੇ ਬੁੱਕ ਕਰਨੇ ਪੈਂਦੇ ਨੇ, ਪਰ ਇਹਦੇ ਲਈ ਸਾਡੇ ਲਈ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹੁਣ ਅਸਾਂ ਆਪਣੇ ਬਹਾਵਲਪੁਰ ਭਵਨ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਆਪਣੇ ਜਿਹੜੇ ਕਾਰਜਕ੍ਰਮ ਅਤੇ ਪ੍ਰੋਗਰਾਮ ਹਨ, ਉਹ ਬੜੇ ਹੀ ਸਨਮਾਨ ਨਾਲ ਅਤੇ ਪਿਆਰ ਨਾਲ ਕਰ ਸਕਦੇ ਹਾਂ। ਮੈਂ ਇੱਕ ਵਾਰ ਫਿਰ ਸਾਡੇ ਬਹਾਵਲਪੁਰ ਸਮਾਜ ਦਾ, ਸਾਡੇ ਬਹਾਵਲਪੁਰ ਮਹਿਲਾ ਸੰਸਥਾ ਦਾ, ਬਹਾਵਲਪੁਰ ਸੀਨੀਅਰ ਮੈਂਬਰ ਅਤੇ ਯੂਥ ਵਿੰਗ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਭਵਨ ਜਿਹੜਾ ਹੈ ਸਾਡੇ ਵਾਸਤੇ ਤਿਆਰ ਕੀਤੇ। ਜੈ ਸ਼੍ਰੀ ਰਾਮ।
ਪੂਰੀ ਸਮਾਜ ਦੇ ਅੱਜ ਉਦਘਾਟਨ ਕੀਤਾ ਗਿਆ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕੀ ਕਹੋਗੇ?
ਮੈਂ ਪੂਰੇ ਬਹਾਵਲਪੁਰੀ ਸਮਾਜ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਇੱਕ ਨ- ਨਿਰਸਵਾਰਥ ਜਿਹੜੀ ਸੇਵਾ ਕਰਦੇ ਹੋਏ ਅੱਜ ਬਹੁਤ ਵੱਡੇ ਭਵਨ ਦੀ ਜਿਹੜੀ ਉਸਾਰੀ ਕੀਤੀ ਹੈ। ਸੋ ਮੈਂ ਇਹਦੇ ਲਈ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ, ਨਰਾਇਣ ਦਾਸ ਜੀ ਉਹਨਾਂ ਨੂੰ ਜਿਨ੍ਹਾਂ ਨੇ ਇਹਦੀ ਅਗਵਾਈ ਕੀਤੀ ਹੈ, ਪਰਮਾਨੰਦ ਜੀ ਹੋ ਗਏ, ਸਾਡੇ ਪਾਸ਼ੀ ਜੀ ਹੋ ਗਏ, ਰਜਿੰਦਰ ਜੀ ਹੋ ਗਏ, ਸਾਰੀ ਟੀਮ ਨੇ ਇਹਨੂੰ ਬਹੁਤ ਸੋਹਣੇ ਤਰੀਕੇ ਨਾਲ ਇਸ ਭਵਨ ਦੀ ਉਸਾਰੀ ਕੀਤੀ ਹੈ। ਅਤੇ ਇੱਕ ਮੈਂ ਕਹੂੰਗੀ ਕਿ ਇੱਕ ਮੀਲ ਪੱਥਰ, ਇੱਕ ਇਤਿਹਾਸਿਕ ਦਿਨ ਆ ਕਿ ਅੱਜ ਭਵਾਨੀਗੜ੍ਹ ਦੇ ਵਿੱਚ ਇੱਕ ਬਹੁਤ ਵੱਡਾ ਭਵਨ ਆ ਜਿਹੜਾ ਅੱਜ ਲੋਕ ਅਰਪਿਤ ਹੋਇਆ ਔਰ ਇਲਾਕੇ ਨੂੰ ਜਿਹੜੀ ਇਹਦੀ ਹੋਰ ਵੱਡੀ ਸਹੂਲਤ ਆ ਜਿਹੜੀ ਉਹ ਮਿਲਣ ਜਾ ਰਹੀ ਹੈ।
ਅੱਜ ਸਰ ਅਸੀਂ ਗੱਲਾਂ ਕਰਦੇ ਦੇਖਿਆ ਵੀ ਜਿਵੇਂ ਭਵਾਨੀਗੜ੍ਹ ਦੇ ਵਿੱਚ ਗੱਲ ਕਰੀਏ ਤਾਂ ਜਗ੍ਹਾ ਖੁੱਲ੍ਹੀ, ਹਾਲ ਵਧੀਆ, ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇਹ ਬਹੁਤ ਵਧੀਆ ਹਾਲ ਤੁਹਾਡੇ ਰਹਿਨੁਮਾਈ ਹੇਠ ਉਦਘਾਟਨ ਹੋਇਆ ਅੱਜ, ਕਿਵੇਂ ਦੇਖਦੇ ਹੋ ਜੀ?
ਆ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਮੈਂ ਬਤੌਰ ਇਸ ਇਲਾਕੇ ਦੇ ਵਿੱਚ ਜਦੋਂ ਵੀ ਕੋਈ ਸਾਂਝਾ ਪ੍ਰੋਗਰਾਮ ਹੋਣਾ, ਜਿਵੇਂ ਅਗਰਵਾਲ ਭਵਨ ਵੀ ਹੈਗਾ, ਵਿਸ਼ਵਕਰਮਾ ਮੰਦਰ ਕਮੇਟੀ ਦਾ ਜਿਹੜਾ ਹਾਲ ਵੀ ਹੈਗਾ, ਬਾ ਬਾਬਾ ਪੋਥੀ ਵਾਲੇ ਵੀ ਹੈਗਾ, ਅਤੇ ਅੱਜ ਇੱਕ ਜਿਹੜਾ ਬਹਾਵਲਪੁਰੀ ਭਵਨ ਜਿਹੜਾ ਅੱਜ ਲੋਕਾਂ ਨੂੰ ਜਿਹੜਾ ਮਿਲਣ ਜਾ ਰਿਹਾ, ਅਤੇ ਇਹਦੇ ਨਾਲ ਸਾਡੇ ਇਲਾਕੇ ਦੇ ਲੋਕਾਂ ਨੂੰ ਇੱਕ ਵੱਡੀ ਜਿਹੜੀ ਸਹੂਲਤ ਆ ਜਿਹੜੀ ਮਿਲੂਗੀ। ਔਰ ਨਾਲ ਹੀ ਸਾਡਾ ਜਿਹੜਾ ਬਹਾਵਲਪੁਰੀ ਸਮਾਜ ਆ, ਉਹਨਾਂ ਨੇ ਆਪਣੀ ਪਹਿਚਾਣ ਆਪਣੀ ਜਿਹੜੀ ਮਿਹਨਤ ਅਤੇ ਕਰ ਕਮਲਾਂ ਦੇ ਨਾਲ ਇੰਨੀ ਵੱਡੀ ਉਸਾਰੀ ਹੈ ਜਿਹੜੀ ਉਹ ਕੀਤੀ ਹੈ।
ਕਿੰਨੇ ਦਿਨਾਂ ਨੂੰ ਗ੍ਰਾਂਟ ਇਸ ਵਾਰ ਤੁਹਾਨੂੰ ਫਿਰ ਆਪਣੇ ਵੱਲੋਂ ਦਿੱਤੀ ਗਈ ਹੈ?
ਦੇਖੋ, ਫਿਲਹਾਲ ਇਹਨਾਂ ਨੇ ਜਿਹੜੀ ਕੰਸਟਰਕਸ਼ਨ ਕਰਕੇ ਅੱਜ ਇਹਨੂੰ ਕਰ ਲਿਆ ਅਤੇ ਰਹਿੰਦੇ ਕੰਮਾਂ ਲਈ ਜੋ ਕਹਿਣਗੇ, ਮੇਰੀ ਡਿਊਟੀ ਲਾਉਣਗੇ, ਮੈਂ ਉਹ ਡਿਊਟੀ ਜਿਹੜੀ ਨਿਭਾਊਂਗੀ।
ਠੀਕ ਹੈ।
ਹਾਂਜੀ, ਮੈਂ ਸ਼ਾਮ ਸਚਦੇਵਾ ਅਤੇ ਅੱਜ ਮੈਨੂੰ ਬੜੀ ਖੁਸ਼ੀ ਹੋ, ਸਾਡਾ ਜਿਹੜਾ ਬਹਾਵਲਪੁਰ ਭਵਨ ਹੈ ਉਹ ਬਣ ਕੇ ਤਿਆਰ ਹੋ ਗਿਆ ਹੈ। ਸਾਡੇ ਲਈ ਬਹੁਤ ਹੀ ਵੱਡਾ ਦਿਨ ਹੈ ਅਤੇ ਭਾਗਾਂ ਵਾਲਾ ਦਿਨ ਹੈ, ਜਿਹਨੂੰ ਅਸੀਂ ਕਹਿ ਸਕਦੇ ਰਾਮ ਜੀ ਦੀ ਕਿਰਪਾ ਨਾਲ ਇਹ ਜਿਹੜਾ ਭਵਿਆ ਭਵਨ ਸਾਡਾ ਭਵਾਨੀਗੜ੍ਹ ਦੇ ਵਿੱਚ ਸਾਰਿਆਂ ਦੀ, ਸਾਡੀ ਬਰਾਦਰੀ ਦੀ ਸਦਕਾ, ਸਾਰਿਆਂ ਦੇ ਸਹਿਯੋਗ ਨਾਲ ਇਹ ਭਵਨ ਤਿਆਰ ਹੋਇਆ ਹੈਗਾ। ਅਤੇ ਬਹੁਤ ਚਿਰ ਤੋਂ ਸਾਡੇ ਮਨ 'ਚ ਤੀ ਵੀ ਸਾਡੀ ਆਪਣੀ ਬਹਾਵਲਪੁਰੀ ਬਰਾਦਰੀ ਦਾ ਕੋਈ ਜਗ੍ਹਾ ਹੋਵੇ, ਜੋ ਅਸੀਂ ਸਾਰਿਆਂ ਦੀ ਇੱਕ ਦੂਸਰੇ ਦੇ ਸਹਿਯੋਗ ਨਾਲ ਇਹ ਭਵਨ ਤੁਸੀਂ ਦੇਖਿਆ ਹੈਗਾ ਜਿਹੜਾ ਤਿਆਰ ਹੋਇਆ ਹੈਗਾ।
ਅ, ਅਗਰ ਜੇ ਗੱਲ ਕਰੀਏ ਤੇ ਭਵਨ ਜਿਵੇਂ ਬਣਾਇਆ ਜਾ ਰਿਹਾ ਜੀ, ਇਹਦੇ ਲਈ ਕੋਈ ਫੀਸ ਵਗੈਰਾ ਜਾਂ ਕਿਵੇਂ ਰੱਖੀ ਗਈ? ਕਿਉਂਕਿ ਕਈ ਵਾਰ ਕੋਈ ਸੈਮੀਨਾਰ ਵਿਆਹ ਦਾ ਕਰਨਾ ਹੈ ਜਾਂ ਕਿਸੇ ਨੇ ਕੋਈ ਸ਼ੋਅ ਹੈ ਜਾਂ ਕੋਈ ਕੋਈ ਵੀ ਫੰਕਸ਼ਨ ਵਗੈਰਾ ਉਰੇ ਕਰਨਾ ਹੈ, ਉਹਦੇ ਲਈ ਕੀ ਕਿਵੇਂ ਚੱਲੇਗਾ?
ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਇਹ ਜਿਹੜਾ ਬਹਾਵਲਪੁਰੀ ਭਵਨ ਹੈ, ਇਹ ਹੈ ਤਾਂ ਸਾਡੀ ਬਰਾਦਰੀ ਹੈ, ਪਰ ਇਹ ਸਾਰਿਆਂ ਵਾਸਤੇ ਹੈ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਹਰ ਇੱਕ ਬੰਦਾ ਇੱਥੇ ਆ ਕੇ ਆਪਣਾ ਪ੍ਰੋਗਰਾਮ ਕਰ ਸਕਦਾ ਹੈਗਾ, ਚਾਹੇ ਕੋਈ ਵਿਆਹ ਦਾ, ਕੋਈ ਅਖੰਡ ਪਾਠ ਹੈ, ਕੋਈ ਭੋਗ ਹੈ, ਕੋਈ ਖੁਸ਼ੀ ਦਾ, ਕੋਈ ਗਮ ਦਾ, ਜੋ ਵੀ ਪ੍ਰੋਗਰਾਮ ਇੱਥੇ ਬੜਾ ਤਰੀਕਾ ਆਪਣਾ ਕਰ ਸਕਦਾ, ਆਪਣਾ ਸਮਝ ਕੇ। ਅਤੇ ਜਿਹੜੀ ਰਹਿ ਗਈ ਗੱਲ ਵੀ ਇਹਨਾਂ ਨੇ ਪੁੱਛਿਆ ਹੈਗਾ ਵੀ ਕੋਈ ਖਰਚਾ ਖਰਚਾ ਸਾਡੀ ਕਮੇਟੀ ਹਜੇ ਇਹਦੇ ਬਾਰੇ ਵਿਚਾਰ ਨਹੀਂ ਕੀਤਾ। ਜਿੰਨਾ ਵੀ ਅਸੀਂ ਘੱਟ ਤੋਂ ਘੱਟ ਖਰਚਾ ਜਿਹੜਾ ਹੈਗਾ, ਜੋ ਮੇਨਟੇਨੈਂਸ ਦੇਖੋ ਹੁੰਦੀ ਹੈ ਨਹੀਂ, ਉਹ ਤੋਂ ਥੋੜ੍ਹਾ ਮੋਟਾ ਖਰਚਾ ਤਾਂ ਕੁਛ ਨਾ ਕੁਛ ਕਵਰ ਕਰਨਾ ਪਊਗਾ।
ਅਗਰ ਜੇ ਕਿਸੇ ਨੇ ਪ੍ਰੋਗਰਾਮ ਕਰਨਾ ਹੈ ਤਾਂ ਉਹਦੇ ਕਿਹਦੇ ਨਾਲ ਸੰਪਰਕ ਕਰਨ ਤੇ ਕਿਹਨੂੰ ਮਿਲਣਾ ਜੀ?
ਬਿਲਕੁਲ ਜੀ ਬਿਲਕੁਲ, ਆਪਣੀ ਸਚਦੇਵਾ ਸਵੀਟ ਦੁਕਾਨ ਹੈਗੀ, ਅਸੀਂ ਵੀ ਸਭ ਦਾ ਸੰਪਰਕ ਕਰ ਸਕਦੇ ਨੇ ਕਿ ਮੇਨ ਬਾਜ਼ਾਰ 'ਚ ਆ। ਹੋਰ ਵੀ ਅਸੀਂ ਦੋ ਚਾਰ ਬੰਦੇ ਡਿਊਟੀ ਲਾਵਾਂਗੇ ਜੇ ਸ਼ਹਿਰ ਦੇ ਵਿੱਚ ਇਹਨੂੰ ਸੌਖਾ ਲੋਕ ਆਰਾਮ ਨਾਲ ਕੰਟੈਕਟ ਕਰ ਸਕਣ।
ਸ਼ਾਮ ਜੀ, ਬਹਾਵਲਪੁਰੀਆ ਸਮਾਜ ਦੀ ਗੱਲ ਕੀਤੀ ਜਾਵੇ, ਭਵਾਨੀਗੜ੍ਹ ਦੇ ਵਿੱਚ ਬਹੁਤ ਲ- ਵੱਡੀ ਗਿਣਤੀ ਦੇ ਵਿੱਚ ਲੋਕ ਰਹਿੰਦੇ ਨੇ, ਤਾਂ ਲੱਗਦਾ ਜਿਹੜਾ ਬਹਾਵਲਪੁਰੀਆ ਸਮਾਜ ਨੂੰ ਜਾਂ ਲੋਕਾਂ ਨੂੰ ਇਸ ਅਜਿਹੇ ਅਜਿਹੇ ਸੰਸਥਾ ਦੀ ਅ, ਜ਼ਰੂਰਤ ਸੀ ਤਾਂ ਕਿ ਕੋਈ ਵੀ ਪ੍ਰੋਗਰਾਮ ਕਰ ਸਕਣ?
ਬਿਲਕੁਲ ਜੀ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਸਾਡਾ ਜਿਹੜਾ ਬਹਾਵਲਪੁਰੀ ਜਿਹੜਾ ਸਮਾਜ ਹੈ ਭਵਾਨੀਗੜ੍ਹ ਦੇ ਵਿੱਚ ਬਹੁਤ ਵੱਡੀ ਗਿਣਤੀ, ਮੈਂ ਨਹੀਂ ਕਹਿ ਸਕਦਾ ਹੈਗਾ, ਕਰੀਬ ਤਿੰਨ ਸੌ ਦੇ ਕਰੀਬ ਸਾਡੇ ਘਰ ਹੈਗੇ ਇੱਥੇ। ਅਤੇ ਮੈਨੂੰ ਬੜੀ ਖੁਸ਼ੀ ਹੈ, ਮਾਣ ਹੈ ਇਹ ਗੱਲ ਦਾ ਕਿ ਸਾਡੇ ਛੋਟੀ ਜਿਹੀ ਸਾਡੀ ਜਿਹੜੀ ਬਰਾਦਰੀ ਹੋਣ ਦੇ ਨਾਤੇ ਪਰ ਅਸੀਂ ਐਡਾ ਵੱਡਾ ਭਵਨ ਦਾ ਜਿਹੜਾ ਨਿਰਮਾਣ ਕੀਤਾ ਹੈਗਾ। ਇਹ ਤਾਂ ਹੀ ਕਾਮਯਾਬ ਹੋਇਆ ਜੇ ਸਾਡੇ ਵਿੱਚ ਏਕਤਾ ਤੀ। ਅਤੇ ਹੋਰ ਵੀ ਸਾਰੇ ਬਰਾਦਰੀ ਵਾਲੀ ਗੱਲ ਕਹਿੰਦੇ, ਜਿਹੜੀ ਤੁਹਾਡੀ ਪੰਚਾਇਤ ਹੈ, ਤੁਹਾਡੇ 'ਚ ਬਹੁਤ ਏਕਾ ਹੈ। ਸਾਨੂੰ ਬੜੀ ਮਾਣ ਹੁੰਦੀ ਹੈ ਜ਼ਿਆਦਾ ਕੋਈ ਸਾਨੂੰ ਇਹ ਗੱਲ ਕਹਿੰਦਾ ਵੀ ਤੁਹਾਡੀ ਬਰਾਦਰੀ ਵਿੱਚ ਏਕਾ ਬਹੁਤ ਹੈ। ਇਹ ਏਕੇ ਦਾ ਹੀ ਨਤੀਜਾ ਜਿਹੜੀ ਅਸੀਂ ਅੱਜ ਦਾ ਅਸੀਂ ਭਵਨ ਜਿਹੜਾ ਅਸੀਂ ਬਣਾਇਆ ਹੈਗਾ ਜੀ।
ਤਾਂ ਅ- ਅਗਰ ਅਸੀਂ ਗੱਲ ਕਰੀਏ ਤਿੰਨ ਸੰਸਥਾਵਾਂ ਦੇ, ਵਿਸ਼ਵਕਰਮਾ, ਅਗਰਵਾਲ ਸਭਾ ਜਾਂ ਪੋਥੀ ਵਾਲੇ ਦੇ, ਹੁਣ ਬਰਾਬਰ ਸੈਮੀ ਬਹਾਵਲਪੁਰੀ ਭਵਨ ਦਾ ਅੱਜ ਐਮ ਐਲ ਏ ਸਾਹਿਬ ਨੇ ਵੀ ਕਿਹਾ ਵੀ ਬਹੁਤ ਵਧੀਆ ਜਗ੍ਹਾ ਬਣ ਗਈ ਹੈ ਲੋਕਾਂ ਨੂੰ ਪ੍ਰੋਗਰਾਮ ਕਰਨ ਲਈ।
ਠੀਕ ਹੈ।
ਕਿਵੇਂ ਮੰਨੋਗੇ ਸ਼ਹਿਰ ਵਾਸੀਆਂ ਦਾ ਤੇ ਸਰਕਾਰਾਂ ਦਾ ਜੋ ਸਹਿਯੋਗ ਤੁਹਾਨੂੰ ਮਿਲਿਆ ਹੈਗਾ?
ਦੇਖੋ ਜੀ, ਅਸੀਂ ਜਿੰਨਾ ਵੀ ਇਹ ਸਹਿਯੋਗ ਹੈ, ਸਾਡੀ ਆਪਣੀ ਬਰਾਦਰੀ ਵੱਲੋਂ ਹੀ ਅਸੀਂ ਸਾਰਾ ਕੀਤਾ, ਬਾਹਰੋਂ ਅਸੀਂ ਕਿਸੇ ਪਾਸੇ ਨਹੀਂ ਕੀਤਾ। ਐਮ ਐਲ ਏ ਸਾਹਿਬ ਨੇ ਸਾਨੂੰ ਦੋ ਤਿੰਨ ਵਾਰ ਵਿਸ਼ਵਾਸਨ ਦਵਾਇਆ ਵੀ ਅਸੀਂ ਤੁਹਾਨੂੰ ਸਰਕਾਰ ਵੱਲੋਂ ਕੁਛ ਨਾ ਕੁਛ ਮਦਦ, ਪਰ ਹਜੇ ਫਿਲਹਾਲ ਸਾਨੂੰ ਕੋਈ ਮਦਦ ਨਹੀਂ ਮਿਲੀ। ਅਤੇ ਜੋ ਵੀ ਅਸੀਂ ਪ੍ਰੋਗਰਾਮ ਕੀਤਾ, ਅਸੀਂ ਆਪਣੀ ਬਰਾਦਰੀ ਵੱਲੋਂ ਇਕੱਠੇ ਕਰਕੇ ਸਾਰਿਆਂ ਨੇ ਵੱਧ ਚੜ੍ਹ ਕੇ, ਜਿਹਨੂੰ ਵੀ ਅਸੀਂ ਜਿੱਦਾਂ ਕਿਹਾ, ਹਰੇਕ ਨੂੰ ਉਹ ਤੋਂ ਵੱਧ ਕੇ ਹੀ ਸਹਿਯੋਗ ਸਾਨੂੰ ਦਿੱਤਾ ਹੈਗਾ।
ਠੀਕ।